ਐਡਵੋਕੇਟ ਸਾਹਿਬ, ਵੀ ਜਿਹੜਾ ਇਹ ਮਾਮਲਾ ਹੈਗਾ, ਇਸ ਮਾਮਲੇ ਦੇ ਵਿੱਚ ਹੁਣ ਡੀਸੀ ਸਾਹਿਬ ਦਾ ਸਮਾਨ ਜਿਹੜਾ ਹੈਗਾ ਪਲੱਸ ਕਰ ਲਿਆ ਗਿਆ ਹੈਗਾ, ਇਸ ਤੋਂ ਅੱਗੇ ਹੁਣ ਕਾਰਵਾਈ ਅੱਗੇ ਵਧੀ ਹੈ?
ਸਰ, ਇਸ ਤੋਂ ਇਲਾਵਾ ਉਹਨਾਂ ਨੇ ਸਾਡੇ 'ਤੇ ਇੱਕ ਐਲੀਗੇਸ਼ਨ ਲਾਇਆ ਸੀਗਾ, ਐਪਲੀਕੇਸ਼ਨ ਲਗਾਈ ਸੀਗੀ ਵੀ ਜਿਹੜਾ ਗੁਲਾਮ ਮੁਹੰਮਦ ਜਿਹਦੀ ਪ੍ਰੋਪਰਟੀ ਐਕਚੁਅਲ 'ਚ ਬੋਲਦੀ ਸੀਗੀ, ਵੀ ਉਹਦਾ ਜਿਹੜਾ ਡੈਥ ਦਾ ਰਿਕਾਰਡ ਹੈਗਾ ਮਲੇਰਕੋਟਲੇ ਦੇ ਵਿੱਚ, ਉਹਦੇ ਨਾਲ ਇਹਨਾਂ ਨੇ ਟੈਂਪਰਿੰਗ ਕੀਤੀ ਹੈ। ਅਤੇ ਉਹ ਇਹਨਾਂ ਨੇ ਐਪਲੀਕੇਸ਼ਨ ਲਗਾਈ ਸੀਗੀ ਅਤੇ ਜਿਹੜੀ ਐਪਲੀਕੇਸ਼ਨ ਉਹ 21/4, 21/3/2025 ਨੂੰ ਜੱਜ ਸਾਹਿਬ ਨੇ ਡਿਸਮਿਸ ਕੀਤੀ, ਜਸਪ੍ਰੀਤ ਸਿੰਘ ਮਿਨਹਾਸ ਜੀ ਨੇ, ਅਤੇ ਉਸ ਦੇ ਅਗੇਂਸਟ ਹੁਣ ਇਹਨਾਂ ਨੇ ਰਿਵੀਜ਼ਨ ਫਾਈਲ ਕੀਤੀ ਹੈ ਅੱਜ, ਅਤੇ ਜਿਹੜੀ ਲੱਗੀ ਆ ਹੁਣ ਮੰਡੇ ਨੂੰ 28 ਤਰੀਕ ਨੂੰ ਜਸਟਿਸ ਪੰਕਜ ਜੈਨ ਜੀ 'ਤੇ ਲੱਗੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ।
ਜੀ।
ਹੁਣ ਉਹਦਾ ਦੇਖਦੇ ਹਾਂ ਕੀ ਬਣਦਾ। ਇਹ ਵੀ ਇੱਕ ਮਹੀਨੇ ਦੇ, ਸਵਾ ਮਹੀਨੇ ਦੇ ਗੈਪ ਤੋਂ ਬਾਅਦ ਇਹ ਐਪਲੀਕੇਸ਼ਨ ਮੂਵ ਕਰ ਰਹੇ ਨੇ।
ਕੁਛ ਸੁਣਨ ਚ ਆਇਆ ਸੀਗਾ ਮਲੇਰਕੋਟਲਾ ਡਿਪਟੀ ਕਮਿਸ਼ਨਰ ਵੱਲੋਂ ਕੁਛ ਨਾ ਕੁਛ ਸੰਮਨ ਆਏ ਨੇ।
ਸਰ, ਇੱਕ ਉਹ ਸਮਨ ਇਹਨਾਂ ਨੇ ਭੇਜੇ ਸੀਗੇ ਅਤੇ ਉਹ ਵੀ ਜਿਹੜੇ ਭੇਜੇ ਆ ਉਹ ਮਰੇ ਹੋਏ ਬੰਦੇ ਦੇ ਨਾਂ 'ਤੇ ਭੇਜੇ ਨੇ। ਉਹਦੀ ਡੈਥ ਹੋ ਚੁੱਕੀ ਹੈ ਬੰਦੇ ਦੀ 3 ਸਾਲ ਪਹਿਲਾਂ, ਅਤੇ ਉਹ ਇਹ ਸੀਗਾ ਵੀ ਸਾਨੂੰ ਕੋਈ ਇੱਥੇ ਅਸੀਂ ਆ ਕੇ ਜਿਹੜਾ ਕਬਜ਼ਾ ਕਾਰਵਾਈ ਨਾ ਕਰੀਏ, ਇਸ ਕਰਕੇ ਉਹਨਾਂ ਨੇ ਸਾਨੂੰ ਸਮਨ ਕੱਢੇ ਨੇ। ਅਤੇ ਉਹਦੇ ਅਗੇਂਸਟ ਫਿਰ ਅਸੀਂ ਐਪਲੀਕੇਸ਼ਨ ਮੂਵ ਕੀਤੀ ਸੀਗੀ ਜੱਜ ਸਾਹਿਬ ਦੇ, ਅਤੇ ਉਹਨਾਂ ਨੂੰ ਸ਼ੋਕਾਜ਼ ਨੋਟਿਸ ਕੱਢਿਆ ਸੀਗਾ ਡੀਸੀ ਮਲੇਰਕੋਟਲਾ ਜੀ ਨੂੰ, ਅਤੇ ਉਹਨਾਂ ਦਾ ਅੱਜ ਰਿਪਲਾਈ ਆਇਆ ਅਤੇ ਰਿਪਲਾਈ ਦੇ ਵਿੱਚ ਬਹਿਸ ਵੀ ਹੋ ਗਈ ਅਤੇ ਹੁਣ ਉਹ ਮੰਡੇ 1/5 ਲਈ ਔਡਰ 'ਤੇ ਰੱਖਿਆ ਹੋਇਆ।
ਨਹੀਂ, ਉਹ ਸਮਨਾਂ ਦੇ ਵਿੱਚ ਐਡਵੋਕੇਟ ਸਾਹਿਬ, ਉਹ ਸੰਮਨ ਦੇ ਵਿੱਚ ਜ਼ਿਕਰ ਕੀ ਕੀਤਾ ਗਿਆ ਸੀਗਾ? ਚਾਹੇ ਕਿਸੇ
ਉਹ ਕਹਿੰਦੇ ਸੀ ਵੀ ਇਹ ਕੇਸ ਤੁਹਾਡਾ ਚੱਲਦਾ ਪਟਿਆਲੇ ਅਤੇ ਉਹਦੇ ਵਿੱਚ ਅਸੀਂ ਕੁਛ ਪੜਤਾਲ ਕਰਨੀ ਹੈ ਅਤੇ ਸਾਨੂੰ ਮੰਡੇ ਨੂੰ ਆ ਕੇ ਕੋਰਟ ਦੇ ਵਿੱਚ ਡੀਸੀ ਮਲੇਰਕੋਟਲੇ ਦੀ ਕੋਰਟ ਦੇ ਵਿੱਚ 11 ਵਜੇ ਆ ਕੇ ਮਿਲੋ।
ਪੜਤਾਲ ਤੁਹਾਡੇ ਵੱਲੋਂ ਕਰਨੀ ਜਾਣੀ ਚਾਹੀਦੀ ਸੀ ਜਾਂ ਉਹਨਾਂ ਵੱਲੋਂ ਕਰਨੀ ਜਾਣੀ
ਉਹ ਡੀਸੀ ਕਲੈਕਟਰ ਵੱਲੋਂ, ਉਹ ਡੀਸੀ ਵੱਲੋਂ ਕਰਨੀ ਸੀਗੀ ਜੀ।
ਕਰਨੀ ਸੀ? ਹੁਣ ਹੋਣੀ ਪੜਤਾਲ?
ਉਹਨਾਂ ਨੇ ਆਪਣੀ ਪੜਤਾਲ ਕਰਨੀ ਹੈ, ਸਾਡਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਹੈ। ਅਗਰ ਪੜਤਾਲ ਕਰਨੀ ਹੈ, ਸਰਕਾਰੀ ਪੜਤਾਲ ਕਰਨੀ ਹੈ ਆਫੀਸ਼ੀਅਲੀ, ਤਾਂ ਸਾਨੂੰ ਬੁਲਾ ਕੇ ਉਹਨਾਂ ਨੂੰ ਕੁਛ ਨਹੀਂ ਮਿਲਣਾ ਸੀਗਾ।
ਹੁਣ ਕੀ ਲੱਗਦਾ ਕਿ ਕਦੋਂ ਤੱਕ ਇਹਦੇ ਤੇ ਜਿਹੜਾ ਸਟੀਕ ਫੈਸਲਾ ਆ ਜਾਏਗਾ?
ਸਰ, ਕੁਛ ਨਹੀਂ ਕਹਿ ਸਕਦੇ। ਜੱਜ ਸਾਹਿਬ ਆਪਣੇ ਵੱਲੋਂ ਜ਼ੋਰ ਲਗਾ ਰਹੇ ਹਾਂ, ਅਸੀਂ ਆਪਣੇ ਵੱਲੋਂ ਜ਼ੋਰ ਲਗਾ ਰਹੇ ਹਾਂ, ਲੇਕਿਨ ਜੋ ਜਿਹੜੀ ਸਰਕਾਰ ਹੈਗੀ ਉਹ ਰੋਜ਼ ਨਵੇਂ ਨਵੇਂ ਕਦੇ ਕੋਈ ਐਪਲੀਕੇਸ਼ਨ ਮੂਵ ਕਰ ਦਿੰਦੇ ਨੇ। ਹੁਣ ਅੱਜ ਰਿਵੀਜ਼ਨ ਫਾਈਲ ਕਰਤੀ, ਉਹ ਮੰਡੇ ਨੂੰ ਲੱਗੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ, ਤਾਂ ਉਹ ਡਿਲੇ ਤੋਂ ਡਿਲੇ ਬਸ ਕੰਮ ਕਰੀ ਜਾ ਰਹੇ ਆ ਕਦੀ।
ਗੁਲਾਮ ਮੁਹੰਮਦ ਜੀ ਦੀ ਜਗ੍ਹਾ ਕਿੰਨੀ ਬੋਲਦੀ ਹੈ ਕਾਗਜ਼ਾਂ ਦੇ ਵਿੱਚ
ਸਰ, ਉਹ 100 ਵਿੱਘੇ ਦੇ ਨੇੜੇ ਤੇੜੇ ਬੋਲਦੀ ਹੈ ਜੀ, ਨੀਅਰ ਅਬਾਊਟ।
ਤੇ ਅੱਜ ਦੀ ਕੀਮਤ ਕਿੰਨੀ ਹੋਊਗੀ?
ਜੇ ਅਸੀਂ ਲਾਈਏ ਮਾਰਕੀਟ ਵੈਲਿਊ, ਜੋ ਜੱਜ ਸਾਹਿਬ ਦੇ ਆਰਡਰ ਨੇ, ਤਾਂ ਸਾਡੇ ਹਿਸਾਬ ਨਾਲ 700 ਕਰੋੜ ਤੋਂ ਉੱਪਰ ਦੀ ਵੈਲਿਊ ਹੈ ਉਹਦੀ।
ਜਦੋਂ ਕਿਸੇ ਚੀਜ਼ ਦੀ ਖਰੀਦੋ ਫਰੋਖਤ ਹੁੰਦੀ ਹੈ, ਸਰਕਾਰੀ ਰੇਟ 'ਤੇ ਹੁੰਦੀ ਹੈ, ਕੀ ਉਹ ਜ਼ਮੀਨ ਜਿਹੜੀ ਹੈ ਉਹ ਸਰਕਾਰੀ ਰੇਟ 'ਤੇ ਹੀ ਤੁਹਾਨੂੰ ਆਰਡਰ ਹੋਏ ਨੇ?
ਨਹੀਂ ਸਰ, ਸਾਨੂੰ ਜੱਜ ਸਾਹਿਬ ਨੇ ਜੋ ਆਰਡਰ ਕੀਤੇ ਸੀਗੇ ਫਸਟ ਅਮਨ ਸ਼ਰਮਾ ਮੈਮ ਨੇ, ਤਾਂ ਉਹਦੇ ਵਿੱਚ ਉਹਨਾਂ ਕਿਹਾ ਸੀ ਜਾਂ ਤਾਂ ਇਹਨਾਂ ਨੂੰ ਪ੍ਰੋਪਰਟੀ ਦਿਓ, ਜੋ ਜੋ ਪ੍ਰੋਪਰਟੀ ਇਹਨਾਂ ਦੀ ਜਿੱਥੇ ਸੀਗੀ ਉਸ ਦੀ ਵੈਲਿਊ, ਅੱਜ ਦੀ ਵੈਲਿਊ ਦੇ ਹਿਸਾਬ ਨਾਲ ਪ੍ਰੋਪਰਟੀ ਦਿਓ, ਜਾਂ ਫਿਰ ਇਹਨਾਂ ਨੂੰ ਮਾਰਕੀਟ ਪ੍ਰੀਵੇਲਿੰਗ ਰੇਟ ਦੇ ਹਿਸਾਬ ਨਾਲ ਇਹਨਾਂ ਨੂੰ ਪੈਸੇ ਦਿਓ।
ਮਾਰਕੀਟ ਪ੍ਰਵੇਲਿੰਗ ਕਿੰਨੀ ਬਣਦੀ?
ਜੋ ਮਾਰਕੀਟ ਵੈਲਿਊ ਆ ਸਾਡੇ ਹਿਸਾਬ ਨਾਲ 700 ਕਰੋੜ ਤੋਂ ਉੱਪਰ ਬਣਦੀ ਹੈ।
700 ਕਰੋੜ ਤੋਂ ਉੱਪਰ ਬਣਦੀ।
ਹਾਂਜੀ,
ਸੋ ਪੰਜਾਬ ਸਰਕਾਰ ਤੋਂ ਹੁਣ ਤੁਸੀਂ ਉਹਨਾਂ ਲੈਣਦਾਰ ਹੈਗੇ ਆ।
ਅਸੀਂ ਉਹ ਲੈਣ ਦਾ ਹੈਗੇ।
ਬਹੁਤ ਸਾਰੇ ਨੇ, ਇਹਦੀ ਤਿੰਨ ਕੁ ਲਿਸਟਾਂ ਤਿਆਰ ਹੋਈਆਂ ਨੇ।
ਜੀ।
ਇਹ ਡਿਪਟੀ ਕਮਿਸ਼ਨਰ ਸਾਹਿਬ ਮੈਮ ਦੇ ਹੋਏ ਨੇ, ਐਸਡੀਐਮ ਸਾਹਿਬ ਦੇ ਹੋਏ ਨੇ ਤੇ ਤਹਿਸੀਲਦਾਰ ਸਾਹਿਬ ਦਾ ਹੋਇਆ।
ਇਹ ਸਮਾਨ ਜਿਹੜਾ ਹੈਗਾ ਉੱਥੋਂ ਜ਼ਬਤ ਕਰਕੇ ਕਿਤੇ ਲਿਜਾਇਆ ਗਿਆ ਜਾਂ ਉੱਥੇ ਹੀ?
ਨਹੀਂ, ਇਹ ਸਮਾਨ ਉੱਥੇ ਹੀ ਪਿਆ ਹੈ, ਉਹਨਾਂ ਦੇ ਆਫਿਸ ਦੇ ਵਿੱਚ ਹੀ। ਉਹਨਾਂ ਦੇ ਆਫਿਸਰ, ਇੱਕ ਆਫਿਸਰ ਨੂੰ ਉੱਥੇ ਹੀ ਸੁਪਰਦਾਰੀ ਦੇ ਦਿੱਤੀ।
ਤੇ ਉਹ ਸਮਾਨ ਹੁਣ ਇਸਤੇਮਾਲ 'ਚ ਨਹੀਂ ਆ ਰਿਹਾ ਹੈਗਾ?
ਨਹੀਂ, ਉਹ ਨਹੀਂ ਵਰਤੋਂ 'ਚ ਆ ਰਿਹਾ ਜੀ। ਅਗਰ ਉਹ ਵਰਤੋਂ ਕਰ